ਓਏ ਨਾ ਭਾਈ ਯਾਰ।
ਨਹੀਂ ਯਾਰ, ਉਹ ਤੇਰੇ ਆਪ ਲਾਣੇਦਾਰ ਨੂੰ।
ਓਏ ਨਾ, ਨਾ, ਨਾ।
ਜੇ ਹੁਣ ਤੂੰ ਇੱਕ ਗੱਲ ਹੋਰ ਹੈ, ਉਹਨੂੰ ਪੁੱਛ ਲੈ।
45 ਦੀ ਕਰ ਲੈ, 45 ਦੀ ਕਰ ਲੈ।
ਗੱਲ ਕਰ ਲੈ।
ਨਾ, ਨਾ, ਇਹਨੂੰ ਮਾਰੇਗਾ ਯਾਰ।
ਉਹ ਪਤਾ ਲੈ, 43 ਦੀ ਆ ਪਰਾਂ।
ਮੈਂ ਯਾਰ 45 ਦੀ ਹੈ।
45 ਦੀ ਹੈ।
ਖੁੱਲ੍ਹੀ ਕਰ ਦੇ ਮੈਂ।
ਪਾਣੀ ਦੇ ਦੇ। ਦੱਸਦੇ ਆਂ ਵੀ ਕਿੰਨਾ ਦੁੱਧ ਤੇ ਕਿੰਨਾ ਰੇਟ ਹੈ ਇਹਦਾ। ਤੇ ਤੁਹਾਡੀ ਜਾਣਕਾਰੀ ਵਾਸਤੇ ਇਹ ਵੀਡੀਓ ਬਣਾਉਂਦੇ ਹੁੰਦੇ ਆਪਾਂ ਵੀ ਕਿੰਨਾ ਕੁ ਭਾਰੀ ਮੁੱਲ ਦਾ ਪਸ਼ੂ ਤੇ ਕਿੰਨੇ ਕੁ ਸੂਏ ਵਾਲਾ ਤੇ ਕਿੰਨੇ ਕੁ ਮੁੱਲ ਦਾ ਹੁੰਦਾ ਹੈ ਤੇ ਕਿੰਨੇ ਕੁ ਦੁੱਧ ਵਾਲਾ। ਤੇ ਇਹ ਜਾਣਕਾਰੀ ਵਾਸਤੇ ਤੁਹਾਡੀਆਂ ਵੀਡੀਓ ਬਣਾਉਣ ਵਾਸਤੇ ਆਉਂਦੇ ਹਾਂ ਅਸੀਂ। ਤੇ ਬਾਈ, ਕਿੰਨਵੇਂ ਸੂਏ ਆ? ਪਹਿਲਾਂ ਤਾਂ ਇਹਦੇ ਸੂਏ ਦੱਸ।
ਤੀਜੇ ਸੂਏ ਆ ਵੀਰੇ।
ਤੀਜੇ ਆ?
ਹਾਂ।
ਤੇ ਬੱਚਾ ਇਹਦੇ ਮਗਰ ਕੀ ਹੈ?
ਬੱਚਾ ਕੱਟਾ।
ਇਹ ਆਹ ਵਾਲਾ? ਕਈ ਦਿਨਾਂ ਦੀ ਸੂਈ ਹੈ?
ਹਾਂ, ਸੂਈ ਹੈਗੀ 20-25 ਦਿਨ।
20-25 ਦਿਨਾਂ ਦੀ ਸੂਈ ਹੈ। ਅੱਛਾ, ਤੇ ਦੁੱਧ ਕਿੰਨੇ ਲੀਟਰ ਹੈ ਹੁਣ ਇਹ ਥੱਲੇ?
ਦੁੱਧ ਥੱਲੇ ਹੈਗਾ 14 ਤੋਂ 15 ਕਿਲੋ।
14 ਤੋਂ 15?
ਹਾਂ।
ਤੇ ਸੂਏ ਕਿਵੇਂ ਦੱਸਿਆ?
ਸੂਆ ਤੀਜਾ।
ਤੀਜਾ ਸੂਆ। 14 ਤੋਂ 15 ਲੀਟਰ ਦੇ ਲਗਭਗ ਦੁੱਧ ਹੈ।
ਦੁੱਧ ਹੈਗਾ।
ਤੇ ਇੱਕ ਡੰਗ ਚੋਵੇ, ਦੋ ਡੰਗ ਚੋਵੇ,
ਹਾਂ, ਜਿੰਨੇ ਮਰਜ਼ੀ ਡੰਗ ਚੋਵੇ ਅਗਲਾ, ਐਨ ਆਪਦੀ ਤਸੱਲੀ।
ਅੱਛਾ, ਤੇ ਹੁਣ ਇਹਦੀ ਰੇਟ?
ਰੇਟ ਹਾਂ।
1.25? ਕੋਈ ਮੌਕੇ ਤੇ ਦੇਣ ਲੈਣ ਵਾਲੀ?
ਮੌਕੇ ਤੇ ਮਾਣ ਤਾਨ ਕਰ ਦਾਂਗੇ।
ਮਾਣ ਤਾਨ ਕਰ ਦੋਗੇ। ਪਿੰਡ ਕਿਹੜਾ ਆਪਣਾ?
ਪਿੰਡ ਨਾਗਰਾ।
ਕਿਹੜਾ?
ਨਾਗਰਾ, ਨਾਗਰਾ।
ਨਾਗਰਾ?
ਹਾਂ।
ਨਾਗਰੀ ਨਾਗਰਾ।
ਨਾਗਰਾ, ਨਾਗਰਾ।
ਉਹ ਸੁਨਾਮ ਕੋਲੇ।
ਸੁਨਾਮ ਕੋਲੇ।
ਠੀਕ ਹੈ। ਤੇ ਫੇਰ ਵੀ ਮੌਕੇ ਤੇ ਕੋਈ ਮਾਣ ਤਾਨ?
ਮੌਕੇ ਦੇ ਦਾਂਗੇ ਦੇਖ ਕੇ, ਕੋਈ ਨਾ ਮਾਣ ਤਾਨ ਕਰ ਦਾਂਗੇ।
ਅੱਛਾ, ਤੇ ਮੋਬਾਈਲ ਨੰਬਰ?
94176 37476।
ਇੱਕ ਵਾਰੀ ਫੇਰ ਬੋਲੀਂ।
94176 37476।
ਆ ਲਓ ਜੀ। ਮਗਰ ਜਾਨਵਰ ਕੀ ਹੈ? ਕੱਟਾ? ਮਗਰ ਕੱਟਾ। ਗਿਆਨੀ ਕੋਲ ਦੋ ਕੱਟੀਆਂ, ਇਹਨਾਂ ਦਾ ਦੋਨਾਂ ਦਾ ਉਮਰ ਪੁੱਛਦੇ ਆ ਤੇ ਰੇਟ ਪੁੱਛਦੇ ਆ। ਆ ਲੈ, ਆ ਪਹਿਲੀ ਦਿਖਾ ਬਾਈ ਛੋਟੀ, ਤੇ ਆ ਵੱਡੀ ਦਿਖਾ ਦੇ। ਲੈ, ਚਾਰੇ ਥਣ ਤੇ ਚਾਰੇ ਗੈਪ ਵਾਲੇ ਨੇ ਇਹਦੇ। ਅੱਛਾ, ਇਹਦੀ ਉਮਰ ਕਿੰਨੀ ਹੋ ਗਈ ਪਹਿਲਾਂ?
ਇਹਦੀ 1.5 ਸਾਲ ਉਮਰ ਹੈ ਜੀ।
1.5 ਸਾਲ ਉਮਰ ਹੈ?
ਹਾਂਜੀ, ਆਹ 8 ਮਹੀਨਿਆਂ ਦੀ ਹੈ ਜੀ।
ਇਹ ਆ 8 ਮਹੀਨਿਆਂ ਦੀ?
ਹਾਂਜੀ।
ਇਹਦਾ ਜਾਇਜ਼ ਜੇਬ ਚ ਪਾਉਣ ਵਾਲੇ ਰੁਪਈਆਂ ਦੀ ਗੱਲ ਕਰਾਂਗੇ ਆਪਾਂ।
ਪਾਉਣ ਵਾਲੇ 18,000 ਦੀ ਦੇ ਦਾਂਗੇ।
ਹਾਂ।
18 ਤੋਂ ਕੋਈ ਮਾੜਾ ਮੋਟਾ ਕਰ ਦਾਂਗੇ, ਵਾਲੇ ਮਾਣ ਤਾਨ ਵੀ ਕਰ ਦਾਂਗੇ ਉਹਦੇ ਵਿੱਚੋਂ।
ਹਾਂ।
ਤੇ ਆਹ ਆਪਾਂ 27,000 ਮੰਗਿਆ, 25,000 ਦੀ ਦੇ ਦਾਂਗੇ।
25 ਦੀ ਦੇ ਦਾਂਗੇ।
ਹਾਂਜੀ। ਉਹਦੇ ਚ ਕੋਈ ਵਾਲੇ ਕੋਈ ਬਾਹਲਾ ਬੰਦਾ ਲਿਹਾਜ਼ ਵਾਲਾ ਹੋਇਆ, ਉਹਦਾ ਕੋਈ ਮਾੜਾ ਮੋਟਾ ਛੋਟ ਹਾਂਜੀ।
ਕਰ ਦਿਆਂਗੇ ਹੋਰ। ਅੱਛਾ, ਤੇ ਪਿੰਡ ਕਿਹੜਾ ਤੇਰਾ?
ਪਿੰਡ ਜਟਾਣਾ ਕਲਾਂ ਹੈਗਾ। ਜ਼ਿਲ੍ਹਾ ਮਾਨਸਾ।
ਅੱਛਾ।
ਹਾਂਜੀ।
ਤੇ ਕੈ ਕੱਟੀਆਂ ਰੱਖਦਾ?
ਆਪਣੇ ਕੋਲੇ 10-12 ਕੱਟੀਆਂ ਹੁੰਦੀਆਂ ਨੇ। ਇੱਥੇ ਤਾਂ ਮੇਰੇ ਕੋਲੇ ਦੋ, ਇੱਕ ਤੋਕੜ ਗੱਭਣ ਮੈਂਸ ਉੱਧਰ ਖੜੀ ਹੈ ਜੀ।
ਹਾਂ।
ਤੇ ਦੋ ਕੱਟੀਆਂ ਨੇ।
ਅੱਛਾ।
ਹਾਂ, ਦੋ ਕੱਟੀਆਂ ਘਰੇ ਆ, ਇੱਕ ਗਾਂ ਖੜੀ ਹੈ ਘਰੇ ਗੱਭਣ।
ਤੇ ਜੇ ਕੋਈ ਆਵੇ ਤਾਂ ਉਹ ਕੱਟੀਆਂ ਮਿਲਦੀਆਂ?
ਹਾਂ, ਕੱਟੀਆਂ ਮਿਲਦੀਆਂ।
ਕੋਈ ਬੂਰੀ ਹੈ?
ਬੂਰੀ ਤਾਂ ਹਜੇ ਹੈ ਹੀ ਨਹੀਂ ਕੋਈ। ਉਹ ਆ ਜੂ ਅੱਜ ਵਿੱਚ ਸੌਦਾ ਚੱਲੀ ਜਾਂਦਾ ਗਾ ਇਹ।
ਅੱਛਾ।
ਸੌਦਾ ਹੋ ਗਿਆ ਤਾਂ।
ਤੇ ਮੋਬਾਈਲ ਨੰਬਰ?
99881 80527।
ਇੱਕ ਵਾਰੀ ਫਿਰ ਬੋਲੀਂ।
99881 80527।
ਪਿੰਡ ਕਿਹੜਾ?
ਜਟਾਣਾ ਕਲਾਂ।
ਜਟਾਣਾ ਕਲਾਂ। ਇਹ ਕਿੱਥੇ ਰਹਿ ਗਿਆ?
ਇਹ ਆ ਰਹਿ ਗਿਆ ਸਰਦੂਲਗੜ੍ਹ ਦੇ ਲਵੇ ਜੀ।
ਸਰਦੂਲਗੜ੍ਹ ਕੋਲ।
ਹਾਂ, ਹੱਦ ਤੇ ਰਹਿ ਗਿਆ ਰੋੜੀ ਦੇ ਤੇ ਸਰਦੂਲਗੜ੍ਹ ਦੇ।
ਅੱਛਾ, ਇਹਨਾਂ ਇਹ ਕਿਹੜੇ ਕਹਿੰਦੇ ਨਾ ਤੋਕੜ ਗੱਭਣ ਦਿਖਾਈ ਯਾਰ ਕਿਤੇ, ਤੇ ਇਹ ਆ ਤੋਕੜ ਗੱਭਣ। ਪੁੱਛਦੇ ਆ ਵੀ ਇਹਦੇ ਥੱਲੇ ਕਿੰਨਾ ਦੁੱਧ। ਤੇ ਆਹ ਦਿਖਾ ਦੇ ਪਹਿਲਾਂ ਮੈਂ ਇੱਕ ਵਾਰੀ ਕਿ ਕਿੰਨਵੇਂ ਸੂਏ ਹੋਏ ਹੁਣ ਮਿੱਤਰਾ?
ਇਹ ਤੀਜਾ ਸੂਆ ਜੀ।
ਤੀਜੇ ਸੂਏ?
ਹਾਂਜੀ।
ਤੇ ਦੁੱਧ ਕਿੰਨੇ ਲੀਟਰ ਦੇ ਥੱਲੇ?
ਦੁੱਧ ਬਾਈ ਜੀ 6 ਲੀਟਰ ਆ ਦੋਨੇ ਟਾਈਮਾਂ ਦਾ ਜਮਾ। ਥਾਪੀ ਤੇ ਮਿਲਦੀ ਆ ਪਹਾੜੇ ਤੇ।
ਅੱਛਾ।
ਪਿੱਛੇ ਕੱਟਾ ਜੀ।
ਮਗਰ ਕੱਟਾ ਇਹਦੇ?
ਹਾਂਜੀ।
ਠੀਕ ਹੈ। ਸੂਏ ਕਿੰਨਵੇਂ ਦੱਸਿਆ ਜੀ?
ਤੀਜਾ ਜੀ, ਤੀਜਾ।
ਤੀਜੇ ਚੌਥੇ ਹੈਗੀ ਆ?
ਹਾਂਜੀ।
ਠੀਕ ਆ। ਤੇ ਜਾਂਦੀ ਵੀ ਪਹਾੜੇ ਤੇ ਮਿਲਦੀ ਆ, ਕੱਟਰੂ ਤੇ ਨਹੀਂ ਮਿਲਦੀ ਹੁਣ?
ਨਾ ਜੀ, ਬੱਚੇ ਤੇ ਨਹੀਂ ਮਿਲਦੀ ਜੀ।
ਤੇ ਗੱਭਣ ਕਿੰਨੇ ਚਿਰ ਦੀ ਆ?
ਗੱਭਣ ਇਹ 5 ਮਹੀਨੇ ਤੋਂ ਬਾਹਰ ਬਾਹਰ ਆ, 5-7 ਦਿਨ ਘੱਟ ਨਹੀਂ ਹੈਗੀ ਜੀ।
ਚੈੱਕ ਕਰਾਈ ਆ?
ਹਾਂਜੀ, ਚੈੱਕ ਪਾਸ ਆ ਜੀ।
ਅੱਛਾ।
ਅਗਲਾ ਆਪ ਹੀ ਕਰਾ ਸਕਦਾ, ਦੋ ਡੰਗ ਚੋ ਕੇ ਵੀ ਲਿਜਾਵੇ।
ਹਾਂ, ਚੈੱਕ ਪਾਸ ਆ ਕਹਿੰਦਾ ਬਾਈ ਕਹਿੰਦਾ। ਤੇ 5.5 ਮਹੀਨਿਆਂ ਦੇ ਲਗਭਗ, 5.5 ਫੇਰ ਤਾਂ ਆਊ ਚੈੱਕ 'ਚ।
5.5 ਜੀ। 10 ਵਾਰੀ ਕਰਾਵੇ ਜੀ, ਕੋਈ ਚੱਕਰ ਨਹੀਂ ਆਪਾਂ ਨੂੰ।
ਤੇ ਜਾਇਜ਼ ਜਾਇਜ਼ ਪੈਸੇ ਕਿੰਨੇ ਕਿੰਨੇ ਜੇਬ 'ਚ ਪਾਉਣੇ ਨੇ, ਟਚਕਾਰ ਵਾਲੀ ਗੱਲ ਨਹੀਂ।
ਮੰਗਦੇ ਆ 85,000 ਜੀ, 80 ਦੀ ਛੱਡ ਦਾਂਗੇ।
ਅੱਛੀ ਦੀ?
ਹਾਂਜੀ।
ਠੀਕ ਆ। ਤੇ ਪਿੰਡ ਕਿਹੜਾ?
ਪਿੰਡ ਸੂਚ ਹੈ ਜੀ।
ਸੂਚ?
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੇ ਜੇ ਕਿਸੇ ਨੇ ਸੰਪਰਕ ਕਰਨਾ ਹੋਇਆ।
84 2 79 52 271।
ਹਾਂ। ਇੱਕ ਵਾਰੀ ਫਿਰ ਬੋਲੀ।
8429952271।
ਉਹ ਬੱਚਾ ਮੂੰਹ ਆ ਜਾ, ਆ ਬੱਚਾ ਬਾਈ ਇਹਦੇ ਮਗਰ। ਤੇ ਮੌਕੇ ਤੇ ਮਾਨਤਾਨ ਹੋ ਜੂਗਾ।
ਮਾਨਤਾਨ ਹੋਰ ਕਰ ਦਾਂਗੇ ਜੀ।
ਆ ਲੈ।
ਆਪਣੇ ਕੋਲ ਗੱਭਣਾਂ ਦੁੱਕਣਾਂ ਮਿਲਦੀਆਂ ਜੀ, ਉਹ ਵੀ ਜੇ ਕਿਸੇ ਨੂੰ ਲੋੜ ਹੋਵੇ।
ਅੱਛਾ।
ਹਾਂਜੀ।
ਤੇ ਕਿਹੜਾ ਪਿੰਡ ਹੈ?
ਸੂਚ, ਸੂਚ।
ਸੂਚ ਪਿੰਡ ਆ, ਸੂਚ ਡਿੱਖਾਂ।
ਹਾਂਜੀ, ਹਾਂਜੀ।
ਠੀਕ ਹੈ।
ਗੁਰਦੁਆਰੇ ਮੂਹਰੇ ਬਾਰ ਆਈ ਆਪਣਾ ਜਮਾ।
ਠੀਕ ਹੈ ਜੀ। ਆ ਲੈ, ਆ ਲੈ, ਇੱਕ ਹੋਰ ਮੱਝ ਦਿਖਾਉਂਦੇ ਆ। ਉਮਰ ਦੀ ਤਾਂ ਥੋੜੀ ਜਿਹੀ ਪੱਕੀ ਆ ਤੇ ਇਹਦੀ ਵੀ ਡਿਟੇਲ ਪੁੱਛੂੰਗਾ। ਤੋਰਾ ਤਾਰਾ ਇੱਕ ਵਾਰੀ ਫੇਸ ਚੈੱਕ ਕਰ ਲਓ ਤੇ ਤੋਰਾ ਤਾਰਾ। ਆਰਡਰ ਆਰਡਰ ਚੰਗਾ ਬਣਾਇਆ ਹੋਇਆ ਕਰਮ ਵਾਲੀ ਦਾ। ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਕਿੰਨਾ ਕੁ ਦੁੱਧ ਤੇ ਕਿੰਨੇ ਕੁ ਪੈਸੇ ਦੀ ਹੈ। ਆ ਜਾ ਬਾਈ, ਇੱਧਰ ਨੂੰ ਆ ਮਾੜਾ ਜਿਹਾ। ਹੁਣ ਦੱਸ, ਇਹਦੇ ਥੱਲੇ ਕਿੰਨਾ ਲੀਟਰ ਦੁੱਧ ਹੈਗਾ?
ਇਹ ਤੇ 10 ਕਿਲੋ ਜੀ।
10 ਲੀਟਰ ਦੁੱਧ ਹੈ?
ਹਾਂ ਜੀ।
ਬੱਚਾ ਇਹਦੇ ਮਗਰ ਕੀ ਹੈ?
ਕੱਟੀ ਹੈ ਜੀ।
ਕੱਟੀ ਹੈ?
ਹਾਂ ਜੀ।
ਤੇ ਸੂਈ ਕੈ ਦਿਨਾਂ ਦੀ ਹੈ?
ਸੂਈ ਹੋਊ 5-6 ਦਿਨਾਂ ਦੀ।
5-6 ਦਿਨਾਂ ਦੀ। ਤੇ ਕੀ ਡਿਮਾਂਡ ਕਰਦੇ ਹੁਣ ਫਿਰ ਇਹਦੀ?
ਇੱਕ ਪੰਜ ਮੰਗਿਆ ਜੀ।
ਇੱਕ ਪੰਜ, ਮੌਕੇ ਤੇ ਦੇਣ ਵਾਲੀ ਗੱਲ?
95,000 ਦੇ ਦੇਂਗੇ ਜੀ।
95। ਮਗਰ ਬੱਚਾ ਆ?
ਕੱਟੀ ਹੈ ਜੀ, ਹਾਂ।
ਕੱਟੀ ਹੈ, ਠੀਕ। 95 ਦੀ ਦੇ ਦੂੰਗਾ?
ਹਾਂ ਜੀ।
ਅੱਛਾ, ਤੇ ਪਿੰਡ ਕਿਹੜਾ ਆਪਣਾ?
ਭੋਪਾਲ ਜੀ।
ਭੋਪਾਲ। ਤੇ ਮੋਬਾਈਲ ਨੰਬਰ?
97813 ਜੀ। 815849।
ਇੱਕ ਵਾਰੀ ਫਿਰ ਬੋਲੋ।
97813 815849।
ਠੀਕ ਹੈ। ਆਈ ਆ ਲਓ। ਉਮਰ ਤਾਂ ਹੈ ਚਾਰ ਦੇ ਲਗਭਗ ਤਾਂ ਹੋਊ ਆਰਾਮ ਨਾਲ।
ਚੌਥਾ ਸੂਆ ਹੈਗਾ ਜੀ।
ਹਾਂ, ਚੌਥਾ ਤਾਂ ਹੈਗਾ। ਠੀਕ। ਕੱਦ ਤਾਂ ਦੀ ਦਰਮਿਆਨੀ ਜੀ ਆ ਤੇ ਉਮਰ ਹੈਗੀ ਆ ਤੇ ਆਰਡਰ ਕੁਆਲਿਟੀ ਬੜੀ ਤਕੜੀ ਬਣਾਈ ਹੋਈ ਹੈ ਮੱਝ ਨੇ। ਮਾਨਸਾ ਪਸ਼ੂ ਮੰਡੀ ਤੇ ਆਏ ਆ ਅੱਜ, ਕੱਲ 11 ਤੇ ਅੱਜ 12 ਤਰੀਕ ਹੋ ਗਈ। ਤੇ ਆਰਡਰ ਉਡਰ ਕਰਾਉਂਦੇ ਆ ਕਰਮ ਵਾਲੀ ਦਾ ਚੈੱਕ। ਇਹ ਆ ਲੈ, ਖੁੱਲਾ ਸਿੰਗ, ਲੀਲੀ ਰਾਵੀ ਚ ਪੈਂਦੀ ਹੈ। ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਈ ਨੂੰ ਹੋ ਗਏ ਬਈ 12 13।
ਤੇ ਬੱਚਾ ਕੀ ਆ ਇਹਦੇ ਮਗਰ? ਕੱਟਾ ਹੈ? ਅੱਛਾ, ਤੇ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ ਭਲਾ?
14 ਕਿਲੋ।
14 ਲੀਟਰ ਹੈਗਾ। ਅੱਛਾ, ਸੂਏ ਕਿਵੇਂ ਹੋਊ ਭਲਾ ਇਹ?
ਸੂਏ ਹੈਗੀ ਪੰਜਵੇਂ।
ਚੱਲ ਚੰਗੀ ਗੱਲ ਹੈ, ਨਹੀਂ ਤਾਂ ਤੀਜੇ ਹੀ ਕਹਿੰਦੇ ਹੁੰਦੇ ਆ।
ਨਾ, ਪੰਜਵੇਂ।
ਪੰਜਵੇਂ ਸੂਏ ਹੈਗੀ ਆ?
ਹਾਂ।
ਤੇ ਦੁੱਧ ਕਿੰਨਾ?
ਦੁੱਧ 14 ਕਿਲੋ।
ਕੀ ਰੇਟ ਚ ਹੈ ਹੁਣ ਇਹ?
ਚਵਾਈ ਇੱਕ ਨੰਬਰ, ਬੜੀ ਪੋਲੀ।
ਅੱਛਾ, ਤੇ ਠੰਡੀ ਸੀਲ?
ਮਹਾ ਕਾਹਨੂੰ ਪੁੱਛਦਾ ਨਾ।
ਜੇ ਕੋਈ ਦੂਰੋਂ ਨੇੜੋਂ ਆਵੇ, ਇੱਕ ਡੰਗ ਚੋਵੇ, ਦੋ ਚੋਵੇ?
ਮਹਾ ਤਿੰਨ ਡੰਗ ਚੋ ਕੇ ਜਾਵੇ ਤਸੱਲੀ ਕਰਕੇ।
ਅੱਛਾ।
ਇੱਕ ਦੋ ਡੰਗਾਂ ਦਾ ਕੀ ਚੋਣਾ, ਫਿਰ ਤਾਂ ਤਸੱਲੀ ਨਹੀਂ ਆਉਂਦੀ, ਤਿੰਨ ਚੋਵੇ।
ਰੇਟ ਕੀ ਕਰਦਾ ਹੁਣ ਇਹਦਾ?
ਰੇਟ ਪੂਰਾ ਲੱਖ ਕਰੇ।
1 ਲੱਖ ਪੂਰਾ?
ਹਾਂ।
ਵਿੱਚੋਂ?
ਮਾਣ ਤਾਨ ਹੋ ਜੂ।
ਮਾਣ ਤਾਨ ਹੋ ਜੂ। ਪਿੰਡ ਕਿਹੜਾ?
ਠੂਠਿਆਂ ਵਾਲੀ।
Mobile number?
Mobile number 8283888083।
ਠੀਕ ਹੈ, ਆ ਲੈ ਬਈ। ਦੂਜੇ ਨੰਬਰ ਦੀ ਮੱਝ ਦਿਖਾਉਂਦੇ ਇੱਕ ਹੋਰ। ਤੇ ਪਹਿਲਣ ਆ ਝੋਟੀ ਬਾਈ ਇਹ?
ਹਾਂ, ਪਹਿਲਣ।
ਆ ਬੱਚਾ ਇਸੇ ਦਾ?
ਹਾਂਜੀ, ਇਸੇ ਦੀ।
ਅੱਛਾ, ਠੀਕ ਆ। ਲੈ ਬਈ। ਲੈ ਕਰਦੇ ਆ, ਮੈਂ ਕਹਿੰਦਾ ਇਹ ਤੋਕੜ ਗੱਭਣ ਚ ਨਾ ਆਉਂਦੀ ਹੋਵੇ। ਤੇ ਅਡਰ ਉੱਡਰ ਕਰੋ ਚੈੱਕ ਕਰਮ ਵਾਲੀ ਦੀ। ਇੱਕ ਵਾਰੀ ਤੋਰਾ ਤਾਰਾ ਕਰੋ ਚੈੱਕ ਤੇ ਫੇਸ ਕਰ ਲਓ ਕਰਮ ਵਾਲੀ ਦਾ ਚੈੱਕ ਸਾਰੀ। ਫਿਰ ਆਪਾਂ ਇਹਦੀ ਡਿਟੇਲ ਲੈਂਦੇ ਆ ਵੀ ਇਹ ਕਿੰਨਾ ਦੁੱਧ ਹੈ ਇਹਦੇ ਥੱਲੇ ਤੇ ਕਿੰਨੇ ਚਿਰ ਦੀ ਸੂਈ ਆ ਇਹ। ਤੇ ਆ ਜਾ ਬੰਨ ਯਾਰ, ਬੰਨ ਲਾ, ਬੰਨ ਲਾ, ਬੰਨ ਲਾ, ਬਾਹਲਾ ਲੰਮਾ ਨਹੀਂ ਆਪਾਂ ਵੀਡੀਓ ਨੂੰ ਲਿਜਾਂਦੇ ਹੁੰਦੇ। ਤੇ ਠੰਡੀ ਸੀਲ ਦੱਸ ਕਿਵੇਂ ਆ?
ਜੀ ਠੰਡੀ ਸੀਲ ਆ, ਤੂੰ ਵਰਤੋਂ ਕਰ ਲੈ, ਬੜਾ ਬੱਚੇ ਸਾਡੇ ਤੋਂ ਬਹਿ ਜਾ।
ਤੇ ਕਿੰਨੇ ਚਿਰ ਦੀ ਸੂਈ ਆ ਇਹ?
ਸੂਈ ਤਾਂ ਹੋ ਗਈ 3 ਮਹੀਨੇ ਦੀ।
3 ਮਹੀਨਿਆਂ ਦੀ। ਤੇ ਦੁੱਧ ਰਲ ਗਈ?
ਨਹੀਂ, ਦੁੱਧ ਰਲ ਗਈ ਆ 12 13 ਦਿਨ।
12 13 ਦਿਨ। ਆਏ ਚੱਕ ਪਾਸ ਤਾਂ ਨਹੀਂ ਆਉਂਦੀ ਹੈ ਨਾ? ਆਉਂਦੀ ਨਹੀਂ ਹੈ ਨਾ? ਠੀਕ ਹੈ। ਤੇ ਦੁੱਧ ਕਿੰਨਾ ਹੁਣ ਥੱਲੇ?
ਦੁੱਧ ਹੁਣ ਇਸ ਟਾਈਮ ਹੋ ਗਈ 11 ਲੀਟਰ ਤਿਆਰ ਆ।
11 ਲੀਟਰ ਹੈਗਾ ਪੂਰਾ ਤਿਆਰ। ਦੁੱਧ ਫੇਰ ਵੀ ਚੰਗਾ ਕੱਢੀ ਜਾਂਦੇ ਯਾਰ, ਹਨਾ?
ਨਸਲ ਦੀ ਹੈ ਨਾ, ਮੈਂ ਨੀਲੀ ਰਾਵੀ ਦੀ।
ਤੇ ਆ ਕੱਟਾ ਮਗਰ?
ਹਾਂਜੀ। ਹਾਂ, ਕੱਟਾ ਵੀ ਟੀਕੇ ਦਾ ਜੀ।
ਪਾਲਿਆ ਪੂਲਿਆ ਵੀ ਚੰਗਾ ਯਾਰ, ਹਨਾ? ਠੀਕ ਹੈ। ਹੁਣ ਕਿੰਨੇ ਦੀ ਡਿਮਾਂਡ ਕਰਦੇ ਹੋ ਇਹਦੀ?
ਉਹ ਤਾਂ ਡਿਮਾਂਡ ਜੀ, ਮੁੱਲ ਤਾਂ 90,000 ਕਰ।
ਦੇਣ ਲੈਣ ਮਾਣ ਤਾਨ ਕਰ ਦੋਗੇ? ਪਿੰਡ ਕਿਹੜਾ ਆਪਣਾ?
ਪਿੰਡ ਕਲਾਲਾ ਜੀ।
ਕਲਾਲਾ। ਅੱਛਾ, ਇਹ ਵਪਾਰ ਕਰਦਾ ਕਿ ਆਪਣੀ ਆਪਦੀ ਹੈ?
ਨਹੀਂ, ਘਰ ਦੀ ਹੈ ਜੀ।
ਘਰ ਦੀ ਹੈ। ਅੱਛਾ, ਤੇ ਮੋਬਾਈਲ ਨੰਬਰ?
95308 ਜੀ। 85620।
ਇੱਕ ਵਾਰੀ ਫਿਰ ਬੋਲੀ।
95308 ਜੀ।
ਹਾਂ।
85620।
ਠੀਕ ਹੈ, ਆ ਲੈ ਬਾਈ, ਇੱਕ ਵਾਰੀ ਮੈਂ ਹੋਰ ਦਿਖਾ ਦਿਆਂ। ਜਾਇਜ਼ ਜਾਇਜ਼ ਜਿਹਾ ਰੇਟ ਹੀ ਆ, ਕੋਈ ਐਡੀ ਖਾਸ ਨਹੀਂ। ਮਗਰ ਕੱਟਾ, ਕੱਟਾ ਵੀ ਇਹਦੇ ਚੰਗਾ ਯਾਰ, ਕੱਟਾ ਦਾ 10,000 ਦਾ ਕੱਟਾ 15 ਦਾ ਹੋਣਾ।
ਟੀਕੇ ਦਾ ਕੱਟਾ।
ਤੇ ਠੀਕ ਹੈ। ਅੱਜ ਮਾਨਸਾ ਪਸ਼ੂ ਮੰਡੀ ਤੇ ਆਏ ਆ, ਦਿਖਾਉਂਦੇ ਤੁਹਾਨੂੰ ਫਿਰ ਇੱਕ ਟੌਪ ਦਾ ਹੋਰ ਨਗੀਨਾ। ਤੇ
ਮੇਰਾ ਨਾਂ ਆਉਣਾ ਚਾਹੀਦਾ, ਜੇ ਨਾ ਆਇਆ ਤੈਨੂੰ ਕੱਲ੍ਹ ਨੂੰ ਘੜੂੰਗਾ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆ ਬਾਈ ਇਹਦੇ ਥੱਲੇ?
15 ਲੀਟਰ ਦੁੱਧ ਆ ਜੀ। 15, 15।
13?
ਤੇ ਕਿੰਨੇ ਲੀਟਰ ਦੁੱਧ ਹੈ, ਸਹੀ ਦੱਸ? 15। ਤੇ ਜੇ ਕੋਈ ਬੰਦੇ ਨੇ ਤੇ ਇੱਕ, ਦੋ, ਚਾਰ ਡੰਗ ਚੋਣੀ ਹੈ ਫੇਰ? ਤਸੱਲੀ ਨਾਲ। ਤੇ ਸੂਏ ਕਿਵੇਂ ਹੋਏ ਇਹ?
ਦੂਜਾ।
ਦੂਜੇ। ਬੱਚਾ ਇਹਦੇ ਮਗਰ ਕੀ ਹੈ? ਕੱਟਾ ਹੈ। ਅੱਛਾ, ਕੱਟਾ ਹੈ। ਠੀਕ ਹੈ। ਤੇ
ਕਰਦੀ ਆਪਣੀ?
ਹਾਂਜੀ, ਘਰ ਦੀ।
ਤੇ ਕਿੰਨੇ ਪੈਸਿਆਂ ਦੀ ਸੇਲ ਕਰਨੀ ਹੈ?
1.5 ਲੱਖ।
1.5 ਲੱਖ ਮੌਕੇ ਤੇ?
40।
40 ਹੋ ਜੂ। ਤੇ ਪਿੰਡ ਕਿਹੜਾ?
ਰੱਲਾ।
ਅੱਛਾ, ਤੇ ਮੋਬਾਈਲ ਨੰਬਰ ਤੁਹਾਡਾ ਕਿੰਨਾ?
82890।
ਹਾਂ।
90631।
ਅੱਛਾ, ਤੇ ਠੰਡੀ ਸੀਲ ਕਿਵੇਂ ਹੈ?
ਠੰਡੀ ਸੀਲ ਜਿਵੇਂ ਮਰਜ਼ੀ।
ਕਿੰਨੇ ਲੀਟਰ ਕੱਢੂ ਦੁੱਧ ਹੁਣ ਇਹ?
ਹੁਣ ਕੱਢੂ 14-15।
14-15 ਕੱਢੂ। ਠੀਕ ਹੈ। ਲੈ ਬਾਈ, ਸੰਪਰਕ ਕਰ ਲਿਓ। ਆ ਲਓ, ਤੋਰ ਮਾੜੀ ਜੀ। ਤੋਰ ਤੇ, ਤੋਰ ਤੇ ਮਾੜੀ ਜੀ ਲੰਮੀ। ਤੇ ਅਡਰ ਉਡਰ ਚੰਗਾ ਬਣਿਆ ਹੈ। ਆ ਲਓ।
ਵੀਡੀਓ ਤਾਂ ਬਣਦਾ।
ਆ ਲਓ ਜੀ, ਕਰ ਲਓ ਚੈੱਕ ਨਗੀਨਾ। ਬਿਲਕੁਲ ਜ਼ਬਰਦਸਤ ਮੱਝ ਆ ਪਲੀ ਹੋਈ। ਮੋੜ ਲਿਆ, ਮੋੜ ਲਿਆ, ਬੰਨ੍ਹ ਦੇ ਬਸ, ਆ ਜਾ। ਇੱਕ ਵਾਰੀ ਫੇਰ ਦਿਖਾ ਦਿਆਂ ਤੁਹਾਨੂੰ।